ਪੰਥ ਦਾ ਦਰਦ ਰੱਖਣ ਵਾਲੇ ਲੋਕਾਂ ਦੀ, ਇਹ ਸਾਰਿਆਂ ਦੀ ਦਰਦ ਭਰੀ ਕਹਾਣੀ ਹੈ, ਜਿਹਦਾ ਆਪਾਂ ਇੱਥੇ ਵਾਰ-ਵਾਰ ਜ਼ਿਕਰ ਕਰ ਰਹੇ ਹਾਂ। ਵੀਰੋ, ਤੋਂ ਆਪਾਂ ਜੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਸਿੱਖ ਕੌਮ ਹਮੇਸ਼ਾ ਦੇਸ਼ ਦੀ ਅਣਖ ਔਰ ਗੈਰਤ ਲਈ, ਦੇਸ਼ ਦੀ ਆਬਰੂ ਲਈ ਮੁਗਲਾਂ ਤੋਂ ਲੈ ਕੇ ਅੱਜ ਤੱਕ ਲੜਦੀ ਰਹੀ ਹੈ, ਮਰਦੀ ਰਹੀ ਹੈ, ਕੁਰਬਾਨੀਆਂ ਕਰਦੀ ਰਹੀ ਹੈ। ਦੌਰ ਭਾਵੇਂ ਮੁਗਲਾਂ ਦਾ ਸੀ, ਗੁਰੂ ਸਾਹਿਬਾਨ ਦਾ ਕਾਲ ਸੀ, ਉਹਨਾਂ ਸਮਿਆਂ 'ਚੋਂ ਗੁਰੂ ਮਹਾਰਾਜ ਨੇ ਸ਼ਹਾਦਤਾਂ ਦਿੱਤੀਆਂ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਦੌਰ ਆਇਆ। ਅੰਗਰੇਜ਼ਾਂ ਦੇ ਦੌਰ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਦਾ ਜ਼ਿਕਰ ਵੀ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਕੁਰਬਾਨੀਆਂ ਰਾਜ ਸਮਾਪਤ ਹੋਣ ਤੋਂ ਬਾਅਦ ਖਾਲਸਾ ਰਾਜ, ਜਿਹਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ, ਜੋ ਦੇਸ਼ ਦੀ ਅਣਖ ਔਰ ਗੈਰਤ ਲਈ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ, ਉਹ ਵੀ ਆਪਾਂ ਸਾਰੇ ਜਾਣਦੇ ਹਾਂ। ਦੇਸ਼ ਆਜ਼ਾਦ ਹੋਇਆ, ਆਜ਼ਾਦ ਹੋਣ ਤੋਂ ਬਾਅਦ ਕਾਂਗਰਸ ਦਾ ਰਾਜ ਆਇਆ, ਪਰ ਸਿੱਖਾਂ ਨਾਲ ਵਤੀਰਾ ਨਹੀਂ ਬਦਲਿਆ। ਸਿੱਖਾਂ ਨਾਲ ਵਤੀਰਾ ਉਹੀ ਰਿਹਾ। ਹਕੂਮਤ ਚਾਹੇ ਮੁਗਲਾਂ ਦੀ ਰਹੀ, ਭਾਵੇਂ ਅੰਗਰੇਜ਼ਾਂ ਦੀ ਰਹੀ, ਭਾਵੇਂ ਕਾਂਗਰਸ ਦੀ ਰਹੀ, ਭਾਵੇਂ ਅੱਜ ਬੀਜੇਪੀ ਦੀ ਹੈ। ਅਸੀਂ ਕੁਰਬਾਨੀਆਂ ਕਰ ਰਹੇ ਹਾਂ, ਸ਼ਹਾਦਤਾਂ ਵੀ ਦੇ ਰਹੇ ਹਾਂ, ਦੇਸ਼ ਲਈ ਮਰ ਰਹੇ ਹਾਂ, ਧਨ ਦੌਲਤ ਵੀ, ਆਪਦਾ ਜੀਵਨ ਵੀ ਲੁਟਾ ਰਹੇ ਹਾਂ, ਪਰੰਤੂ ਜਦੋਂ ਅਸੀਂ ਹੱਕ ਮੰਗਣ ਦੀ ਗੱਲ ਕਰਦੇ ਹਾਂ, ਆਪਦੇ ਇਸ ਦੇਸ਼ ਵਿੱਚ ਕੁਛ ਨਾ ਕਿਸੇ ਆਪਦੇ ਜਿਹੜੇ ਸਾਡੇ ਨਾਲ ਵਿਤਕਰੇ ਹੋਏ ਨੇ, ਵਧੀਕੀਆਂ ਹੋ ਰਹੀਆਂ ਨੇ ਜਾਂ ਸਾਡੀਆਂ ਪੰਥਕ ਮੁਸ਼ਕਲਾਂ ਨੇ, ਮੰਗਾਂ ਨੇ, ਉਹਨਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਫਿਰ ਉਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਜਿਵੇਂ ਅਸੀਂ ਕਿਸੇ ਹੋਰ ਦੇਸ਼ 'ਚ ਰਹਿੰਦੇ ਹੁੰਦੇ ਹਾਂ ਜਾਂ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈ, ਅਸੀਂ ਇਸ ਦੇਸ਼ ਲਈ ਕੁਛ ਕੀਤਾ ਨਾ ਹੋਵੇ। ਇਹ ਵਰਤਾਰਾ ਸਿੱਖ ਕੌਮ ਨੂੰ ਅੱਜ ਵੀ ਸਹਿਣ ਕਰਨਾ ਪੈ ਰਿਹਾ, ਪਹਿਲਾਂ ਵੀ ਸਹਿਣ ਕਰਨਾ ਪੈ ਰਿਹਾ ਸੀ। ਅੱਜ ਤਰਾਸਦੀ ਕੀ ਹੈ? ਅੱਜ ਤਰਾਸਦੀ ਸਭ ਨਾਲੋਂ ਵੱਡੀ ਇਹ ਹੈ ਕਿ ਪਹਿਲਾਂ ਸਾਡੇ ਵਿਰੋਧੀ ਧਿਰਾਂ, ਸਾਡੇ ਦੁਸ਼ਮਣ ਜਿਨ੍ਹਾਂ ਨਾਲ ਅਸੀਂ ਲੜਦੇ ਸੀ, ਉਹ ਸਾਡੀ ਕੌਮ ਨੂੰ ਨੁਕਸਾਨ ਪਹੁੰਚਾਉਂਦੇ ਸੀ, ਪੰਜਾਬ ਨੂੰ ਨੁਕਸਾਨ ਪਹੁੰਚਾਉਂਦੇ ਸੀ। ਪਰ ਅੱਜ ਦੁੱਖ ਦੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਹੱਥਾਂ 'ਚ ਅਸੀਂ ਪੰਥ ਦੀ ਵਾਗਡੋਰ ਸੌਂਪੀ ਹੈ, ਜਿਨ੍ਹਾਂ ਨੂੰ ਅਸੀਂ ਆਪਣੇ ਸਮਝ ਕੇ ਪੰਜਾਬ ਔਰ ਪੰਥ ਸੰਭਾਲਿਆ, ਉਹੀ ਸਾਡੀਆਂ ਸੰਸਥਾਵਾਂ ਦਾ ਘਾਣ ਕਰਨ ਲੱਗੇ ਹੋਏ ਨੇ।
ਸਾਡੀਆਂ ਸਿੱਖ ਕੌਮ ਦੀਆਂ ਸਰਬਉੱਚ ਸੰਸਥਾਵਾਂ ਜਿੱਥੋਂ ਪੰਥ ਸੇਧ ਲੈਂਦਾ ਸੀ, ਉਹ ਤਿੰਨ ਸੋਮੇ ਸੀ ਸਾਡੇ ਸਿੱਖੀ ਦੇ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ। ਔਰ ਜੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਨੂੰ ਚੈਲੰਜ ਕਰਨ ਲੱਗ ਜਾਵੇ, ਫਿਰ ਸਾਡੀ ਕੌਮ ਦੀਆਂ ਸੰਸਥਾਵਾਂ ਦਾ, ਸਾਡੇ ਜਿਹੜੇ ਸਿਧਾਂਤ ਨੇ, ਉਹਨਾਂ ਦੀ ਰਾਖੀ ਕੌਣ ਕਰੂਗਾ? ਕਾਂਗਰਸ ਕਰੂਗੀ, ਝਾੜੂ ਵਾਲੇ ਕਰਨਗੇ ਕਿ ਬੀਜੇਪੀ ਕਰੂਗੀ? ਇਹ ਸਾਡੇ ਲਈ ਅੱਜ ਫਿਕਰਮੰਦੀ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਦੀ ਰਾਖੀ ਕਰਨੀ ਸੀ, ਉਹ ਅੱਜ ਸਾਡੀਆਂ ਸੰਸਥਾਵਾਂ ਦੀ ਸਰਬਉੱਚਤਾ ਤੋਂ ਮੁਨਕਰ ਹੋ ਰਹੇ ਨੇ। ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਨੂੰ, ਆਦੇਸ਼ ਨੂੰ ਆਪਦੀ ਮਰਜ਼ੀ ਨਾਲ ਤਰੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਜਿਹੜੀ ਚੀਜ਼ ਤਾਂ ਵਾਰਾ ਖਾਂਦੀ ਆ ਸਿਆਸੀ ਤੌਰ ਤੇ, ਉਹਨੂੰ ਤਾਂ ਕਹਿੰਦੇ ਆ ਠੀਕ ਹੈ। ਜਿਹੜੀ ਸਿਆਸੀ ਤੌਰ ਤੇ ਵਾਰਾ ਨਹੀਂ ਖਾਂਦੀ, ਉਹਨੂੰ ਕਹਿੰਦੇ ਆ ਇਹ ਤਾਂ ਹੁਕਮਨਾਮੇ 'ਚ ਹੈ ਹੀ ਨਹੀਂ ਜੀ। ਕੀ ਹੁਕਮਨਾਮਾ ਸਾਹਿਬ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ? ਆਦੇਸ਼ ਕੀ ਸੀ? ਤੁਸੀਂ ਪੜ੍ਹੇ ਨੇ ਸਾਰਿਆਂ ਨੇ, ਹੁਣ ਵੀ ਇਹਦੇ ਕੱਢ ਸਕਦੇ ਹੋ ਤੁਸੀਂ ਸੋਸ਼ਲ ਮੀਡੀਆ ਤੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਮੌਜੂਦਾ ਲੀਡਰਸ਼ਿਪ ਸਿੱਖ ਕੌਮ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਲੋਕ ਇਹਨਾਂ ਨੂੰ ਮੰਨਣ ਨੂੰ ਤਿਆਰ ਨਹੀਂ ਹੈ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ। ਇਸ ਲਈ ਇਹ ਕਮੇਟੀ ਦੀ ਸਥਾਪਨਾ ਕੀਤੀ ਜਾਂਦੀ ਹੈ ਕਿ ਇਹ ਕਮੇਟੀ ਨਵੀਂ ਭਰਤੀ ਕਰਕੇ ਪੰਥ ਪ੍ਰਵਾਨਿਤ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ ਕੌਮ ਨੂੰ ਦੇਵੇ। ਇਹ ਆਦੇਸ਼ ਸੀ ਤੇ ਅਸੀਂ ਆਪਣੀ ਜਾਅਲੀ ਭਰਤੀ ਕਰਕੇ ਦੁਬਾਰਾ ਪ੍ਰਧਾਨ ਬਣ ਕੇ ਫਿਰ ਵੀ ਕਹੀ ਜਾਂਦੇ ਹਾਂ ਅਸੀਂ ਅਕਾਲ ਤਖਤ ਨੂੰ ਮੰਨਦੇ ਹਾਂ। ਸਾਡੀਆਂ ਸੰਸਥਾਵਾਂ ਦਾ ਘਾਣ ਅਸੀਂ ਆਪ ਹੀ ਕਰਨ ਲੱਗ ਗਏ। ਹੈਰਾਨੀ ਦੀ ਗੱਲ ਆ, ਵਿਸਾਖੀ ਲੰਘ ਕੇ ਹਟੀ ਹੈ, ਤਲਵੰਡੀ ਸਾਬੋ ਦੀ ਧਰਤੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬੋਲ ਰਹੀ ਹੈ ਕਿ ਅਕਾਲ ਤਖਤ ਦੇ ਜਥੇਦਾਰ ਬੀਜੇਪੀ ਦੇ ਗੁਲਾਮ ਬਣ ਗਏ ਸੀ। ਸੁਣਿਆ ਸਭ ਨੇ? ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵੀ ਬਿਆਨ ਨਹੀਂ ਆਇਆ। ਸ਼੍ਰੋਮਣੀ ਕਮੇਟੀ ਦਾ ਨਾ ਪ੍ਰਧਾਨ, ਨਾ ਕੋਈ ਐਗਜ਼ੈਕਟਿਵ ਦਾ ਮੈਂਬਰ, ਨਾ ਕੋਈ ਹੋਰ ਆਗੂ, ਕਿਸੇ ਦੀ ਸਟੇਟਮੈਂਟ ਨਹੀਂ ਪੜ੍ਹੀ ਆਪਾਂ। ਜਿਨ੍ਹਾਂ ਨੇ ਰਾਖੀ ਕਰਨੀ ਸੀ ਅਕਾਲ ਤਖਤ ਸਾਹਿਬ ਦੀ ਵੀ ਤੁਸੀਂ ਬੋਲ ਕਿਵੇਂ ਰਹੇ ਹੋ, ਕਿਸੇ ਕੋਈ ਨਹੀਂ ਸੁਣਿਆ ਬੋਲਦਾ, ਉਹ ਵੀ ਚੁੱਪ ਨੇ। ਫਿਰ ਕੀ ਹੁਣ ਸੰਗਤ ਵੀ ਚੁੱਪ ਕਰ ਜਾਵੇ? ਜੇ ਸੰਗਤ ਵੀ ਚੁੱਪ ਕਰ ਗਈ, ਫਿਰ ਸਾਡੀ ਸਿਧਾਂਤਾਂ ਨੂੰ, ਸਾਡੀ ਅਜ਼ਮਤ ਨੂੰ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਬਹੁਤ ਵੱਡੀ ਢਾਹ ਲੱਗੂਗੀ। ਇਸ ਕਰਕੇ ਸਮਾਂ ਹੁਣ ਉੱਠਣ ਦਾ ਔਰ ਜਾਗਣ ਦਾ।
ਕੌਮ ਨੂੰ ਸਮਰਪਿਤ ਹੋ ਕੇ ਇਹ ਗੱਲ ਸਾਬਤ ਕਰਨ ਦੀ ਲੋੜ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਹੈ। ਜੇ ਅੱਜ ਅਸੀਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਦੇਸ਼ ਤੋਂ ਮੁਨਕਰ ਹੋ ਕੇ ਚੈਲੰਜ ਕੀਤਾ, ਜੇ ਅਸੀਂ ਅੱਜ ਫੇਰ ਦੁਬਾਰਾ ਉਹਨਾਂ ਨੂੰ ਪ੍ਰਵਾਨਤਾ ਦੇ ਦਿੰਦੇ ਹਾਂ, ਤਾਂ ਫਿਰ ਮੈਂ ਸਮਝਦਾ ਸਾਡੇ ਸਿਧਾਂਤ ਨੂੰ ਬਹੁਤ ਵੱਡੀ ਸੱਟ ਲੱਗੂਗੀ। ਇਸ ਕਰਕੇ ਅਸੀਂ ਸਾਰੇ ਜਿਹੜੇ ਕਮੇਟੀ ਦੇ ਮੈਂਬਰ ਸਾਹਿਬਾਨ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਤੁਰੇ ਹਾਂ। ਸਾਡਾ ਕੋਈ ਸਵਾਰਥ ਨਹੀਂ, ਤੁਹਾਨੂੰ ਗੁਰੂ ਦੀ ਹਾਜ਼ਰੀ 'ਚ ਕਹਿੰਦੇ ਹਾਂ ਅਸੀਂ। ਸਾਡਾ ਮਨੋਰਥ ਇੱਕੋ ਹੀ ਹੈ ਕਿ ਭਰਤੀ ਸਹੀ ਕਰਕੇ ਕੌਮ ਨੂੰ ਇੱਕ ਐਸੀ ਸ਼ਖਸੀਅਤ ਦੀ ਅਗਵਾਈ ਦੇਣੀ ਹੈ ਜਿਹਦੇ ਵਿੱਚ ਤਿਆਗ, ਕੁਰਬਾਨੀ ਅਤੇ ਸੇਵਾ ਦੀ ਭਾਵਨਾ ਹੋਵੇ। ਅੱਜ ਸ਼੍ਰੋਮਣੀ ਅਕਾਲੀ ਦਲ ਜਿਵੇਂ ਪੁਰਾਣੇ ਜਥੇਦਾਰਾਂ ਦੇ ਵੇਲੇ ਹੁੰਦਾ ਸੀ, ਜੋ ਸੇਵਾ ਔਰ ਕੁਰਬਾਨੀ ਔਰ ਤਿਆਗ ਦੀ ਭਾਵਨਾ ਉਹਨਾਂ ਲੋਕਾਂ 'ਚ ਹੁੰਦੀ ਸੀ, ਅੱਜ ਸਾਨੂੰ ਕਿਤੇ ਨਜ਼ਰ ਆਉਂਦੀ ਆ? ਅੱਜ ਸ਼੍ਰੋਮਣੀ ਅਕਾਲੀ ਦਲ ਇਹੋ ਜਿਹਾ ਬਣਾ ਲਿਆ ਸੀ ਜਿਹੜਾ ਸੱਤਾ ਤੋਂ ਤੇ ਸਵਾਰਥ ਤੋਂ, ਨਿੱਜ ਤੋਂ ਬਿਨਾਂ ਉਹਨਾਂ ਨੂੰ ਕੋਈ ਸੋਚ ਹੀ ਨਹੀਂ ਹੈ। ਸਿਰਫ ਇੱਕੋ ਹੀ ਮਨੋਰਥ ਆ, ਅਸੀਂ ਸਰਕਾਰ ਕਿਵੇਂ ਬਣਾਉਣੀ ਹੈ। ਜੇ ਅਸੀਂ ਕਿਸੇ ਸਟੇਜ ਤੇ ਬੋਲਦੇ ਹਾਂ ਤਾਂ ਸਾਡੇ ਭਾਸ਼ਣਾਂ 'ਚ ਇੱਕੋ ਹੀ ਗੱਲ ਹੁੰਦੀ ਆ ਉਹਨਾਂ ਦੇ ਕਿ ਦੋ ਹਜ਼ਾਰ ਸਤਾਈ 'ਚ ਤੁਹਾਨੂੰ ਸਰਕਾਰ ਬਣਾ ਕੇ ਦੇਵਾਂਗੇ। ਤੇ ਸਰਕਾਰ ਤਾਂ ਫਿਰ ਹੁਣ ਵੀ ਚੱਲਦੀ ਹੈ ਪੰਜਾਬ ਦੀ, ਹੁਣ ਕਿਹੜਾ ਸਰਕਾਰ ਨਹੀਂ ਹੈ ਪੰਜਾਬ 'ਚ? ਸਵਾਲ ਸਰਕਾਰ ਬਣਾਉਣ ਦਾ ਨਹੀਂ ਹੈ, ਸਵਾਲ ਇਹ ਹੈ ਵੀ ਤੁਸੀਂ ਸਰਕਾਰ ਬਣਾ ਕੇ ਪੰਥ ਔਰ ਪੰਜਾਬ ਨੂੰ ਦਿੰਦੇ ਕੀ ਹੋ? ਤੁਸੀਂ ਪੰਜਾਬ ਦੀਆਂ ਸੰਸਥਾਵਾਂ ਦਾ ਘਾਣ ਕਰੀ ਜਾਂਦੇ ਹੋ। ਪੰਜਾਬ ਦੇ ਹੱਕਾਂ ਦੀ ਕਿਤੇ ਲੜਾਈ ਅਸੀਂ ਨਹੀਂ ਲੜ ਸਕੇ ਪਿਛਲੇ ਬਹੁਤ ਲੰਮੇ ਸਮੇਂ ਤੋਂ। ਤੇ ਜਿਹੜੀ ਉਮੀਦ ਲੋਕ ਅਕਾਲੀ ਦਲ ਤੋਂ ਰੱਖਦੇ ਸੀ, ਫਿਰ ਉਹ ਸਾਡੀਆਂ ਆਸਾਂ ਔਰ ਉਮੀਦਾਂ ਕਿੱਥੇ ਗਈਆਂ? ਜੇ ਅਸੀਂ ਉਸ ਤਰ੍ਹਾਂ ਦਾ ਹੀ ਰਾਜ ਕਰਨਾ ਜਿਹੜਾ ਹੈਗਾ ਕਾਂਗਰਸ ਕਰਦੀ ਹੈ ਜਾਂ ਜਾਂ ਝਾੜੂ ਵਾਲੇ ਕਰਦੇ ਨੇ, ਫਿਰ ਲੋਕਾਂ ਨੂੰ ਫਰਕ ਕੀ ਹੈ ਜੀ ਸਰਕਾਰ ਕਿਸੇ ਦੀ ਹੋਵੇ? ਜਦੋਂ ਅਸੀਂ ਪੰਥਕ ਗੱਲ ਹੀ ਨਹੀਂ ਕਰਨੀ ਉਹ ਸਰਕਾਰ 'ਚ ਕਿ ਨਾ ਪੰਜਾਬ ਦੀ ਗੱਲ ਕਰਨੀ ਹੈ, ਫਿਰ ਉਹ ਸਰਕਾਰਾਂ ਤੋਂ ਅਸੀਂ ਲੈਣਾ ਕੀ ਹੈ? ਤਾਂ ਹੀ ਤੁਸੀਂ ਆਹ ਲੋਕ ਜਿਹੜੀ ਸੰਗਤ ਬੈਠੀ ਹੈ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਜਾਂ ਹੀ ਪੰਜਾਬ ਦੇ ਲੋਕਾਂ ਨੇ ਇਹ ਸਾਤੋਂ ਬੇਮੁਖ ਹੋ ਕੇ ਵੋਟਾਂ ਪਾਈਆਂ ਝਾੜੂ ਵਾਲਿਆਂ ਨੂੰ ਕਿ ਸਾਨੂੰ ਪੰਥਕ ਜਜ਼ਬਾ ਨ ਦਿਖਣੋਂ ਨਜ਼ਰ ਆਉਣੋਂ ਹਟ ਗਿਆ ਅਕਾਲੀ ਦਲ ਚੋਂ। ਔਰ ਮੈਂ ਉਹ ਸਾਰੀਆਂ ਮੀਟਿੰਗਾਂ ਦਾ ਹਿੱਸਾ ਰਿਹਾ, ਬਹੁਤ ਨੇੜੇ ਰਿਹਾ। ਦੋ ਹਜ਼ਾਰ ਬਾਈ 'ਚ ਇੱਕ ਕਮੇਟੀ ਬਣਾਈ ਮੇਰੀ ਅਗਵਾਈ 'ਚ, ਜਿਸ ਨੂੰ ਝੂੰਦਾ ਕਮੇਟੀ ਦੇ ਨਾਂ ਨਾਲ ਜਾਣਿਆ ਜਾਂਦਾ। ਕਮੇਟੀ ਕਾਹਦੇ ਲਈ ਬਣਾਈ ਸੀ? ਜਿਹਦੇ ਵਿੱਚ ਤੁਹਾਡੇ ਆਗੂ, ਇੱਥੋਂ ਵਾਲੇ ਆਗੂ ਵੀ ਮੈਂਬਰ ਸੀ ਉਹਦੇ 'ਚ। ਕਮੇਟੀ ਇਸ ਲਈ ਬਣਾਈ ਸੀ ਕਿ ਅਸੀਂ ਵਾਰ-ਵਾਰ ਚੋਣਾਂ ਹਾਰ ਰਹੇ ਹਾਂ, ਕਿਉਂ ਹਾਰ ਰਹੇ ਹਾਂ? ਫਰੀਦਕੋਟ ਤਾਂ ਨਹੀਂ ਅਸੀਂ ਆ ਕੇ ਮੈਂ ਆ ਸਕਿਆ, ਬਾਕੀ ਸਾਰਾ ਮਾਲਵਾ ਮੈਂ ਸਾਰੇ ਮਾਲਵੇ ਦੇ ਹਲਕੇ ਨੇ ਜਿਹੜੇ ਮੈਂ ਕਵਰ ਕੀਤੇ ਨੇ।
ਮਾਝਾ, ਦੁਆਬਾ, ਵਡਾਲਾ ਸਾਹਿਬ ਤੇ ਹੋਰ ਸਾਡੇ ਆਗੂ ਸੱਜਣਾ ਨੇ ਕਵਰ ਕੀਤਾ। ਅਲੀ ਸਾਹਿਬ ਸਾਡੇ ਨਾਲ ਸੀ, ਉਹ ਵੀ ਮੈਂਬਰ ਸੀ। ਉਹਦੇ 'ਚ ਕੀ ਗੱਲ ਉੱਭਰ ਕੇ ਆਈ? ਉਹ 'ਚ ਇੱਕੋ ਹੀ ਗੱਲ ਉੱਭਰ ਕੇ ਆਈ ਸੰਗਤ ਵੱਲੋਂ, ਵਰਕਰਾਂ ਵੱਲੋਂ, ਕਿ ਲੋਕ ਜਿੱਥੇ ਸਰਸਾ ਮਾਫੀ ਤੋਂ ਦੁਖੀ ਨੇ, ਡੀਜੀਪੀ ਸੈਣੀ ਵਰਗੇ ਤੁਸੀਂ ਉਹ ਅਫਸਰ ਲਾਏ ਅਕਾਲੀ ਸਰਕਾਰ 'ਚ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ। ਇਹ ਵੀ ਕਿਹਾ ਲੋਕਾਂ ਨੇ, ਵਰਕਰਾਂ ਨੇ, ਕਿ ਅੱਜ ਜੇ ਤੁਸੀਂ ਅਕਾਲੀ ਦਲ ਬਚਾਉਣਾ ਤਾਂ ਲੀਡਰਸ਼ਿਪ ਤਬਦੀਲ ਕਰਨੀ ਪਊਗੀ ਤੁਹਾਨੂੰ। ਔਰ ਅਸੀਂ ਲਿਖ ਕੇ ਦਿੱਤਾ ਰਿਪੋਰਟ 'ਚ ਕਿ ਜੇ ਸ਼੍ਰੋਮਣੀ ਅਕਾਲੀ ਦਲ ਬਚਾਉਣਾ ਤਾਂ ਲੀਡਰਸ਼ਿਪ ਦੀ ਤਬਦੀਲੀ ਬਹੁਤ ਜ਼ਰੂਰੀ ਹੈ। ਗੁਰੂ ਦੀ ਹਜ਼ੂਰੀ 'ਚ ਖੜ੍ਹੇ ਹਾਂ। ਤੇਰਾਂ ਦੇ ਤੇਰਾਂ ਮੈਂਬਰਾਂ ਨੇ ਦਸਤਖਤ ਕੀਤੇ। ਅਸੀਂ ਇਹ ਵੀ ਕਿਹਾ ਕਿ ਇੱਕ ਪਰਿਵਾਰ ਤੋਂ ਇੱਕ ਇੱਕ ਟਿਕਟ ਤੋਂ ਵੱਧ ਹੋਣੀ ਨਹੀਂ ਚਾਹੀਦੀ। ਹੋਰ ਬਹੁਤ ਗੱਲਾਂ ਲਿਖੀਆਂ ਅਸੀਂ ਖੁੱਲ੍ਹ ਕੇ। ਇਹ ਵੀ ਲਿਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਉਸ ਸਮੇਂ ਦੇ ਮੁੱਖ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੋਨੋਂ ਜਾ ਕੇ ਮਾਫੀ ਮੰਗਣ ਕਿ ਸਾਡੇ ਅਸੀਂ ਜੋ ਮਾਫੀ ਔਰ ਬੇਅਦਬੀ ਦੇ ਦੋਸ਼ੀ ਅਸੀਂ ਗਲਤੀਆਂ ਸਾਤੋਂ ਹੋਈਆਂ ਨੇ, ਉਹਦੀ ਮਾਫੀ ਮੰਗਣ। ਇਹ ਸਾਰੀਆਂ ਰਿਪੋਰਟਸ ਦਰਜ ਕਰਕੇ ਉਹਨਾਂ ਨੂੰ ਕੋਰ ਕਮੇਟੀ ਦੀ ਮੀਟਿੰਗ 'ਚ ਪੜ੍ਹ ਕੇ ਸੁਣਾਈਆਂ ਗਈਆਂ। ਕੋਈ ਅਮਲ ਨਹੀਂ। ਹੁਣ ਅਕਾਲ ਤਖਤ ਸਾਹਿਬ ਨੇ ਆਦੇਸ਼ ਕੀਤੇ, ਫਿਰ ਕੋਈ ਅਮਲ ਨਹੀਂ, ਤੇ ਫਿਰ ਵੀ ਅਸੀਂ ਕਹੀ ਜਾਂਦੇ ਅਸੀਂ ਪੰਥਕ ਹਾਂ। ਨਾ ਅਸੀਂ ਵਰਕਰਾਂ ਦੀਆਂ ਭਾਵਨਾਵਾਂ ਦੀ ਕੋਈ ਕਦਰ ਕੀਤੀ, ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕੀਤੀ, ਨਾ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕੀਤੀ, ਤੇ ਫਿਰ ਵੀ ਅਸੀਂ ਪੰਥਕ ਹਾਂ। ਤੇ ਫਿਰ ਕਿਹਨੇ ਆਪਾਂ ਸੰਗਤ ਨੂੰ ਸਮਝਣਾ ਪਊਗਾ ਨਾ ਜੀ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਨ ਲਈ ਆਇਆ, ਪਿੰਡ ਪਿੰਡ ਜਾ ਕੇ ਇਹਨੂੰ ਇੱਕ ਆਪਣਾ ਧਰਮ ਦਾ ਕਾਰਜ ਸਮਝ ਕੇ ਕਰੋ। ਅਸੀਂ ਕੱਲ੍ਹ ਆਪਣੇ ਵੀਰ ਬੋਲ ਕੇ ਗਏ ਨੇ ਸਤਲੁਜ ਆਪਣੇ ਮਿਸ਼ਨ ਵਾਲੇ ਅਜੇਪਾਲ ਸਿੰਘ ਬਰਾੜ ਸੋਹਣੀ ਵੀ ਸਾਹਿਬ ਵੀ ਉੱਥੇ ਸੀ। ਕੱਲ੍ਹ ਅਸੀਂ ਸਾਡੀ ਕੁਰਾਲੀ ਦੇ ਨੇੜੇ ਮਾਜਰੀ ਬਲਾਕ 'ਚ ਮੀਟਿੰਗ ਸੀ, ਮੈਂ ਵੀ ਉੱਥੇ ਗਿਆ ਸੀ। ਉੱਥੇ ਮੀਟਿੰਗ ਦੀ ਸਮਾਪਤੀ ਤੋਂ ਬਾਅਦ ਅੱਠ ਦਸ ਗੁਰਸਿੱਖ ਨੌਜਵਾਨ ਬੱਚਿਆਂ ਨੇ ਮੈਨੂੰ ਖੜਾ ਲਿਆ ਔਰ ਮੈਨੂੰ ਪਾਸੇ ਲੈ ਗਏ। ਮੈਨੂੰ ਕਹਿਣ ਲੱਗੇ, ਕਹਿੰਦੇ ਝੂੰਦਾ ਸਾਹਿਬ, ਇਹ ਆਖਰੀ ਵਾਰੀ ਹੋਊਗੀ ਜਦੋਂ ਕੌਮ ਤੁਹਾਡੇ ਤੇ ਇਤਬਾਰ ਕਰਨ ਲੱਗੀ ਆ। ਜੇ ਅੱਜ ਵੀ ਤੁਸੀਂ ਖੁੰਝ ਗਏ ਨਾ, ਜਾਂ ਤੁਸੀਂ ਕੋਈ ਉਹਨਾਂ ਨਾਲ ਸਮਝੌਤਾ ਕਰ ਲਿਆ, ਬਿਨਾਂ ਕਿਸੇ ਸਿਧਾਂਤ ਤੋਂ ਗੱਲ ਕੀਤੀ, ਜਾਂ ਕੋਈ ਤੁਸੀਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੇ ਖੜ੍ਹ ਨਾ ਸਕੇ, ਤਾਂ ਸ਼ਾਇਦ ਦੁਬਾਰਾ ਕੌਮ ਨੂੰ ਮੌਕਾ ਹੀ ਨਾ ਮਿਲੇ ਕੋਈ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਦਾ। ਇੰਨਾ ਦਰਦ ਹੈ ਲੋਕਾਂ 'ਚ।
ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਸ਼੍ਰੋਮਣੀ ਅਕਾਲੀ ਦਲ 'ਚ ਬਹੁਤ ਚੰਗੇ ਲੋਕ ਸੀ, ਇਹ ਨਹੀਂ ਹੈ ਹਲੇ ਵੀ ਹੈਗੇ। ਅਸੀਂ ਉਹ ਲੋਕ ਹਾਂ, ਗੁਰੂ ਦੀ ਹਜ਼ੂਰੀ 'ਚ ਖੜ੍ਹ ਕੇ ਕਹਿੰਦੇ ਹਾਂ, ਜਿਨ੍ਹਾਂ ਨੇ ਦਸ ਸਾਲ ਸਰਕਾਰ 'ਚ ਰਹਿ ਕੇ ਆਪਦੀਆਂ ਜ਼ਮੀਨਾਂ ਵੇਚੀਆਂ ਨੇ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ। ਪਰ ਇੱਥੇ ਉਹੋ ਜਿਹੇ ਵੀ ਲੋਕ ਸੀ ਜਿਨ੍ਹਾਂ ਕੋਲੇ ਕੁਛ ਵੀ ਨਹੀਂ ਸੀ, ਜਿਨ੍ਹਾਂ ਨੇ ਰੇਤਾ ਵੀ ਵੇਚਿਆ, ਜਿਨ੍ਹਾਂ ਨੇ ਸ਼ਰਾਬਾਂ ਵੀ ਵੇਚੀਆਂ, ਜਿਨ੍ਹਾਂ ਨੇ ਜ਼ਮੀਨਾਂ 'ਤੇ ਕਬਜ਼ੇ ਵੀ ਕਰੇ। ਅਕਾਲੀ ਦਲ ਬਦਨਾਮ ਹੋ ਗਿਆ। ਇਸ ਕਰਕੇ ਅੱਜ ਲੋੜ ਹੈ ਕਿ ਸੁਹਿਰਦ ਅਕਾਲੀ ਦਲ ਦੇ ਜਿਹੜੇ ਲੋਕ ਸੀ, ਜਿਹੜਿਆਂ ਵਿੱਚ ਪੰਥ ਪ੍ਰਸਤੀ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਤਿਆਗ ਕੀਤਾ, ਇਮਾਨਦਾਰੀ ਨਾਲ ਸੇਵਾ ਕੀਤੀ ਹੈ ਪੰਥ ਦੀ, ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਅੱਗੇ ਲੈ ਕੇ ਆਓ। ਇਹ ਪਲੇਟਫਾਰਮ ਸਾਡਾ ਨਹੀਂ ਹੈ, ਨਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਕੋਈ ਕੀਮਤ ਹੈ। ਇੱਥੇ ਪੰਜ ਮੈਂਬਰੀ ਕਮੇਟੀ ਤੁਰੀ ਫਿਰਦੀ ਸੀ, ਅਸੀਂ ਪਹਿਲਾਂ ਇੱਥੇ ਹੀ ਫਿਰਦੇ ਸੀ। ਇਹ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦਾ ਦੀ ਕਲਾ ਵਾਪਰਨੀ ਹੈ, ਗੁਰੂ ਮਹਾਰਾਜ ਦੀ, ਛੇਵੇਂ ਪਾਤਸ਼ਾਹ ਦੀ, ਉਹਦੇ ਕਰਕੇ ਸੰਗਤ ਦਾ ਸਹਿਯੋਗ ਮਿਲ ਰਿਹਾ। ਸਾਡਾ ਤੁਹਾਨੂੰ ਇੱਕੋ ਹੀ ਵਚਨ ਹੈ ਕਮੇਟੀ ਦਾ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਅਨੁਸਾਰ ਜਿੰਨਾ ਭਰੋਸਾ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਣ ਗਿਆ, ਅਸੀਂ ਸੰਗਤ ਦਾ ਭਰੋਸਾ ਟੁੱਟਣ ਨਹੀਂ ਦਿੰਦੇ। ਤੁਹਾਨੂੰ ਵਚਨ ਹੈ ਇਸ ਗੱਲ ਦਾ। ਅਸੀਂ ਤੁਹਾਨੂੰ ਵਚਨ ਦਿੰਦੇ ਹਾਂ ਕਿ ਤਿੰਨ ਕੁ ਮਹੀਨੇ ਲੱਗਣਗੇ, ਤੁਸੀਂ ਸਾਥ ਦਿਓ, ਭਰਤੀ ਕਰੋ ਤਕੜੇ ਹੋ ਕੇ। ਅਸੀਂ ਤੁਹਾਨੂੰ ਐਸੀ ਲੀਡਰਸ਼ਿਪ ਦੇਵਾਂਗੇ ਜਿਹਦੇ 'ਚ ਕੁਰਬਾਨੀ, ਤਿਆਗ ਤੇ ਸੇਵਾ ਤੋਂ ਬਿਨਾਂ ਤੁਹਾਨੂੰ ਕੁਛ ਹੋਰ ਨਜ਼ਰ ਨਹੀਂ ਆਊਗਾ। ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਇਹੋ ਜਿਹਾ ਸਿਧਾਂਤ ਬਣਾ ਕੇ ਦੇਵਾਂਗੇ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਊਗਾ, ਉਹ ਚੋਣ ਨਹੀਂ ਲੜੂਗਾ ਕੋਈ। ਇਹ ਨਹੀਂ ਵੀ ਐਮ ਐਲ ਏ ਵੀ ਹੋਊ ਤੇ ਮੁੱਖ ਮੰਤਰੀ ਵੀ ਹੋਊ, ਬਿਲਕੁਲ ਨਹੀਂ ਲੜੂਗਾ, ਚੋਣ ਹੀ ਨਹੀਂ ਲੜਨੀ ਉਹਨੇ ਕੋਈ। ਉਹ ਸਿਰਫ ਪ੍ਰਧਾਨ ਰਹੂਗਾ ਤੇ ਪ੍ਰਧਾਨ ਦਾ ਹੀ ਕੰਮ ਕਰੂਗਾ। ਜਿਹਨੇ ਮੁੱਖ ਮੰਤਰੀ ਬਣਨਾ, ਉਹ ਚਿਹਰਾ ਵੱਖਰਾ ਹੋਊਗਾ। ਜਿਹਨੇ ਸ਼੍ਰੋਮਣੀ ਕਮੇਟੀ 'ਚ ਕੰਮ ਕਰਨਾ, ਉਹ ਵੱਖਰੇ ਹੋਣਗੇ। ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਐਮ ਐਲ ਏ ਦੀ ਚੋਣ ਨਹੀਂ ਲੜੂਗਾ, ਕੋਈ ਐਮ ਐਲ ਏ ਸ਼੍ਰੋਮਣੀ ਕਮੇਟੀ ਦੀ ਨਹੀਂ ਲੜੂਗਾ। ਪਾਰਲੀਮੈਂਟ ਵੀ ਬੋਰਡ ਅਲੱਗਾ ਬਣੂਗਾ ਜਿਹੜਾ ਟਿਕਟਾਂ ਦੀ ਵੰਡ ਕਰੂਗਾ। ਇਸ ਕਿਸਮ ਦਾ ਸਿਧਾਂਤ ਅਸੀਂ ਤੁਹਾਨੂੰ ਦੇਵਾਂਗੇ ਜਿਹਦੇ ਨਾਲ ਜਿਵੇਂ ਸਿੱਖ ਆਪਣਾ ਇੱਕ ਸਿਧਾਂਤ ਹੈ ਪੰਜ ਪ੍ਰਧਾਨੀ ਦਾ ਜਾਂ ਇਕੱਠੇ ਬਹਿ ਕੇ ਰਲ ਮਿਲ ਕੇ ਬੈਠੇ ਫੈਸਲੇ ਕਰਨ ਦਾ, ਉਹ ਫਲਸਫਾ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਕਰਨਾ, ਇਹੀ ਮਨੋਰਥ ਸ਼੍ਰੀ ਅਕਾਲ ਤਖਤ ਸਾਹਿਬ ਦਾ ਔਰ ਇਹੀ ਉਹ 'ਤੇ ਅਸੀਂ ਪਹਿਰਾ ਦੇ ਕੇ ਤੁਹਾਨੂੰ ਇੱਕ ਚੰਗੀ ਸਿਹਰਦ ਲੀਡਰਸ਼ਿਪ ਕੌਮ ਨੂੰ ਦੇਵਾਂਗੇ। ਕੀ ਅਕਾਲੀ ਦਲ ਕਦੇ ਦੇਖਿਆ ਸੀ ਕਿ ਅਕਾਲੀ ਦਲ ਦੇ ਲੀਡਰ ਨੇ ਜਿਹੜੇ ਕਿਸੇ ਮਾੜੇ ਕੰਮਾਂ ਵਿੱਚ ਸ਼ਾਮਲ ਹੋਣ?
ਜਦੋਂ ਪੁਰਾਣੇ ਆਵਾਜ਼ ਤੋਂ ਵੀਹ ਤੀਹ ਸਾਲ ਪੁਰਾਣੀਆਂ ਗੱਲਾਂ, ਬਜ਼ੁਰਗ ਵੀ ਬੈਠੇ ਨੇ, ਜਦੋਂ ਆਪਾਂ ਗੱਲਾਂ ਕਰਦੇ ਹੁੰਦੇ ਸੀ ਤਾਂ ਲੋਕ ਕਹਿੰਦੇ ਹੁੰਦੇ ਸੀ ਜਥੇਦਾਰਾਂ ਦੀ ਤਾਂ ਸਹੁੰ ਨਹੀਂ ਸੀ ਖਾਂਦੇ ਲੋਕ। ਮੇਰੇ ਯਾਦ ਹੈ ਕਿ ਸਾਡੇ ਬਜ਼ੁਰਗ ਵੀ ਜਥੇਦਾਰ ਹੁੰਦੇ ਸੀ। ਸਾਡੇ ਉਸ ਇਲਾਕੇ 'ਚ, ਅਮਰਗੜ੍ਹ ਦੇ ਇਲਾਕੇ 'ਚ ਪੰਜ ਛੇ ਜਥੇਦਾਰ ਹੁੰਦੇ ਸੀ ਔਰ ਜਦੋਂ ਕੋਈ ਇਲੈਕਸ਼ਨ ਆਉਣੀ ਜਾਂ ਕੋਈ ਗੱਲ ਹੋਣੀ ਤਾਂ ਉਹ ਪੰਜਾਂ ਛੇਆਂ ਨੇ ਇੱਕ ਦੁਕਾਨ 'ਤੇ ਇਕੱਠੇ ਹੋਣਾ, ਸਾਈਕਲ ਚੱਕਣੇ ਔਰ ਪਿੰਡ ਪਿੰਡ ਹੋ ਲੈਣਾ ਔਰ ਲੋਕਾਂ ਨੇ ਵੋਟਾਂ ਪਾ ਦੇਣੀਆਂ। ਔਰ ਹੁਣ ਅਸੀਂ ਦੋ ਦੋ ਕਰੋੜ ਦੀਆਂ ਗੱਡੀਆਂ 'ਚ ਸਾਡੇ ਲੀਡਰ ਤੁਰੇ ਫਿਰਦੇ ਨੇ, ਧੂੜ ਉਡਾਉਂਦੇ, ਸਿਆਣ ਸਾਡੀ ਕੋਈ ਕੱਢਦਾ ਨਹੀਂ। ਸਾਡੇ ਕਿਰਦਾਰ ਨੀਵੇਂ ਹੋ ਗਏ। ਜਦੋਂ ਤੁਹਾਡੇ ਕਿਰਦਾਰ ਨੀਵੇਂ ਹੋ ਗਏ, ਫਿਰ ਤੁਹਾਡੀਆਂ ਕੋਠੀਆਂ, ਕਾਰਾਂ, ਤੁਹਾਡੇ ਚਿੱਟੇ ਕੁੜਤੇ ਪਜਾਮਿਆਂ ਤੋਂ ਲੋਕਾਂ ਨੇ ਕੁਛ ਨਹੀਂ ਲੈਣਾ। ਸੰਗਤ ਨੂੰ ਮਸਲਾ ਤੁਹਾਡੇ ਪੰਥਕ ਜਜ਼ਬੇ ਦਾ ਔਰ ਤੁਹਾਡੇ ਕਿਰਦਾਰ ਦਾ। ਇਸ ਕਰਕੇ ਸੰਗਤ ਨੂੰ ਵੀ ਬੇਨਤੀ ਹੈ ਕਿ ਅਸੀਂ ਵੀ ਕਈ ਵਾਰੀ, ਮੈਂ ਆਪਣੀ ਗੱਲ ਨਹੀਂ ਕਰਦਾ, ਬਹੁਤ ਸੰਗਤ ਐਸੇ ਲੋਕ ਵੀ ਨੇ, ਅਸੀਂ ਬੜੇ ਦੂਜੇ ਚੱਕਰਾਂ 'ਚ ਬਹਿ ਕੇ ਵੋਟਾਂ ਵੀ ਪਾ ਦਿੰਦੇ ਨੇ, ਚਮਕ ਦਮਕ ਦੇਖ ਕੇ ਵੀ ਪਾ ਦਿੰਦੇ ਆ। ਜੇ ਕੋਈ ਗਰੀਬ ਸਿੱਖ ਚੋਣ ਲੜ ਕੇ ਪਾਰਟੀ ਕੋਈ ਟਿਕਟ ਵੀ ਦੇ ਦਿੰਦੇ ਆ, ਆਪਾਂ ਇਹ ਵੀ ਪ੍ਰਭਾਵ ਬਣਾ ਲੈਂਦੇ ਆ ਵੀ ਇਹ ਚੋਣ ਕਿੱਥੋਂ ਲੜੂ ਯਾਰ, ਇਹ ਤਾਂ ਮਲੰਗ ਬੰਦਾ ਗਰੀਬ ਹੈ, ਤਾਂ ਗਰੀਬ ਨੂੰ ਅਸੀਂ ਕਿਉਂ ਨਹੀਂ ਜਿਤਾਉਂਦੇ ਜੇ ਉਹਦਾ ਕਿਰਦਾਰ ਚੰਗਾ ਹੈ। ਕੋਈ ਪੈਸੇ ਵਾਲਿਆਂ ਦਾ ਠੇਕਾ ਲਿਆ ਹੋਇਆ ਚੋਣਾਂ ਲੜਨ ਦਾ? ਉਹਨਾਂ ਨੇ ਤਾਂ ਬਣ ਕੇ ਫਿਰ ਲੁੱਟਣਾ, ਲੁੱਟ ਕੇ ਫੇਰ ਵੰਡਣਾ, ਫੇਰ ਲੁੱਟਣਾ, ਇਹ ਧੰਦਾ ਬਣਾਇਆ ਹੋਇਆ ਔਰ ਇਹਦੇ 'ਚ ਹੀ ਅਕਾਲੀ ਦਲ ਉਲਝ ਕੇ ਰਹਿ ਗਿਆ। ਇਸ ਕਰਕੇ ਇੱਕ ਨਵੀਆਂ ਪਿਰਤਾਂ, ਨਵੀਆਂ ਲੀਹਾਂ, ਜੋ ਸ਼੍ਰੋਮਣੀ ਅਕਾਲੀ ਦਲ ਦੀਆਂ ਲੀਹਾਂ ਸੀ, ਉਹ ਪਾਉਣੀਆਂ ਨੇ ਅਸੀਂ ਦੁਬਾਰਾ, ਫਿਰ ਪੰਥ ਖੜਾ ਹੋ ਸਕਦਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਟਾਈਮ ਬਹੁਤ ਹੋ ਗਿਆ, ਤੁਸੀਂ ਬਹੁਤ ਦੇਰ ਤੋਂ ਬੈਠੇ ਹੋ। ਗੱਲਾਂ ਜਿੰਨਾ ਲੰਮਾ ਸਮਾਂ ਮਰਜ਼ੀ ਆਪਾਂ ਕਰ ਸਕਦੇ ਹਾਂ। ਬੜਾ ਦਰਦ ਹੈ ਅਕਾਲੀ ਦਲ ਦਾ ਔਰ ਕੌਮ ਦਾ, ਤੇ ਜਿਹਦੇ ਤੋਂ ਆਪਾਂ ਸੇਧ ਲੈਣੀ ਆ। ਸਾਡੇ ਉਹ ਸਾਰਾ ਜਿਹੜਾ ਵਰਤਾਰਾ ਵਾਪਰਿਆ, ਉਹ ਤੋਂ ਇਹ ਸੋਚ ਕੇ ਅਸੀਂ ਆਉਣ ਵਾਲਾ ਸਮਾਂ ਲਿਆਉਣਾ ਤਾਂ ਕਿ ਅਸੀਂ ਇੱਕ ਚੰਗੀ ਲੀਡਰਸ਼ਿਪ ਕੌਮ ਨੂੰ ਦੇ ਸਕੀਏ। ਮੈਂ ਸਰਦਾਰ ਅਮਰਿੰਦਰ ਸਿੰਘ ਜੀ ਬਰਾੜ ਸਾਹਿਬ ਦਾ, ਸਾਰੇ ਸੱਜਣਾਂ ਦਾ, ਰਾਈਆਂ ਵਾਲਾ ਪਰਿਵਾਰ ਬੈਠਾ, ਗਗਨਦੀਪ ਬੈਠੇ ਨੇ, ਇਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਲਖਵੀਰ ਸਿੰਘ, ਉਹਨਾਂ ਨਾਲ ਮੇਰਾ ਬੜਾ ਨਿੱਜੀ ਪਿਆਰ ਵੀ ਰਿਹਾ ਔਰ ਅਸੀਂ ਇੱਕ ਸਮੇਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਨਾਲ ਇਕੱਠਿਆਂ ਨੇ ਕੰਮ ਵੀ ਕੀਤਾ। ਸੋ ਹੋਰ ਸਾਡੇ ਸੁਖਰਾਜ ਸਿੰਘ ਜੀ, ਜਿਨ੍ਹਾਂ ਨੇ ਸਾਰਾ ਵਰਤਾਰਾ ਜੋ ਆਪਾਂ ਸਾਰਾ ਇਸ ਇਲਾਕੇ ਨੇ ਆਪਾਂ ਸਾਰੀ ਆਪਣੀ ਹੱਡਬੀਤੀ ਕਹਾਣੀ ਹੈ, ਔਰ ਕਿੱਡੀ ਮੰਦਭਾਗੀ ਗੱਲ ਹੈ ਕਿ ਉਹ ਘਟਨਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਵਾਪਰੀ।
ਚਲੋ ਵਾਪਰ ਜਾਂਦੀਆਂ ਨੇ ਘਟਨਾਵਾਂ ਕੁਝ, ਇਹ ਨਹੀਂ ਆਪਾਂ ਕਹਿੰਦੇ ਵੀ ਕੋਈ ਸਰਕਾਰਾਂ ਦਾ ਕਸੂਰ ਹੁੰਦਾ, ਪਰ ਦੋਸ਼ੀਆਂ ਨੂੰ ਫੜਨਾ, ਕਟਹਿਰੇ 'ਚ ਖੜਾਉਣਾ, ਸਖਤ ਤੋਂ ਸਖਤ ਸਜ਼ਾਵਾਂ ਦੇਣੀਆਂ, ਇਹ ਤਾਂ ਸਰਕਾਰ ਕਰ ਸਕਦੀ ਹੈ। ਉਹ ਵੀ ਨਹੀਂ ਹੋਇਆ। ਕੁਰਬਾਨੀਆਂ ਵੀ ਹੋ ਗਈਆਂ, ਸ਼ਹਾਦਤਾਂ ਵੀ ਹੋ ਗਈਆਂ। ਸੁਖਰਾਜ ਸਿੰਘ ਹੋਣੀ ਬੈਠੇ ਨੇ, ਕਿੰਨਾ ਸੰਘਰਸ਼ ਲੜਿਆ। ਕੀ ਇਹ ਪਰਿਵਾਰ ਦਾ ਸੰਘਰਸ਼ ਸੀ ਇਕੱਲੇ ਦਾ? ਇਹ ਕੌਮੀ ਸੰਘਰਸ਼ ਸੀ ਜਿਹਦੇ ਵਿੱਚ ਇਹਨਾਂ ਨੇ ਪਹਿਲ ਕਦਮੀ ਕੀਤੀ। ਸੋ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਹਮੇਸ਼ਾ ਯਾਦ ਤਾਂ ਰੱਖਦੇ ਹਾਂ, ਪਰ ਜਦੋਂ ਸਮਾਂ ਆਉਂਦਾ ਕਈ ਵਾਰੀ ਵਿਸਾਰ ਦਿੰਦੇ ਹਾਂ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਔਰ ਮੈਂ ਧੰਨਵਾਦ ਕਰਦਾ, ਜਿਵੇਂ ਕੌਮੀ ਦਰਦ ਨੂੰ ਸਮਝ ਕੇ ਸਤਲੁਜ ਮਿਸ਼ਨ ਵਾਲੇ ਸੱਜਣ ਸਾਡੇ ਨਾਲ ਤੁਰੇ ਨੇ। ਇਹ ਕਿਹੜਾ ਕੋਈ ਪੋਲੀਟੀਕਲ ਸੰਸਥਾ ਹੈ? ਇਸ ਤਰ੍ਹਾਂ ਦੀਆਂ ਹੋਰ ਬਹੁਤ ਸੰਸਥਾਵਾਂ ਸਹਿਯੋਗ ਦੇ ਰਹੀਆਂ ਨੇ, ਬਹੁਤ ਦੇ ਰਹੀਆਂ ਨੇ, ਦੇ ਰਹੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਨੂੰ, ਸਰਵਉੱਚਤਾ ਨੂੰ। ਇਸ ਕਰਕੇ ਅਸੀਂ, ਸਾਡੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੰਜ ਮੈਂਬਰੀ ਕਮੇਟੀ ਦੀ ਕਿ ਅਸੀਂ ਸਾਰੀਆਂ ਪੰਥਕ ਧਿਰਾਂ ਨੂੰ ਨਾਲ ਲੈ ਕੇ ਤੁਰੀਏ, ਸਾਰਿਆਂ ਦਾ ਸਤਿਕਾਰ ਹੋਵੇ ਦਰਜਾ ਬਦਰਜਾ, ਔਰ ਉਹਨਾਂ ਦੀ ਰਾਏ ਲੈ ਕੇ ਇੱਕ ਪੰਥਕ ਪਲੇਟਫਾਰਮ ਬਣਾਈਏ, ਇੱਕ ਪੰਥਕ ਏਜੰਡਾ ਤੈਅ ਹੋਵੇ ਜਿਸ ਏਜੰਡੇ ਤੇ ਅਸੀਂ ਕੰਮ ਕਰਨਾ, ਔਰ ਲੋਕਾਂ ਨੂੰ ਪਤਾ ਹੋਵੇ ਵੀ ਕਿ ਇਸ ਏਜੰਡੇ ਤੇ ਪਾਰਟੀ ਚੱਲੂਗੀ। ਤੇ ਅਸੀਂ ਲੋਕਾਂ ਨੂੰ ਏਜੰਡੇ ਹੋਰ ਦਿਖਾਉਂਦੇ ਹਾਂ, ਸਰਕਾਰ ਬਣਾ ਕੇ ਕੰਮ ਅਸੀਂ ਹੋਰ ਕਰਦੇ ਹਾਂ, ਤਾਂ ਸਾਤੋਂ ਲੋਕ ਬੇਮੁਖ ਹੋਏ ਨੇ। ਸੋ ਮੈਂ ਸਾਰੀ ਸੰਗਤ ਦਾ, ਜੋ ਵੀ ਤੁਸੀਂ ਸਾਡੀ ਬੇਨਤੀ ਸੁਣਨ ਪ੍ਰਵਾਨ ਆਏ ਹੋ, ਸਾਡਾ ਜਥੇਦਾਰ ਸੰਤਾ ਸਿੰਘ ਜੀ ਹਮਾਇਤਪੁਰੀ ਸਾਹਿਬ, ਉਹਨਾਂ ਨੇ ਇਹ ਜਿਹੜਾ ਆ ਏਰੀਆ ਮਾਲਵੇ ਦਾ, ਦੱਖਣੀ ਮਾਲਵਾ ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਸਾਰੇ ਫਿਰੋਜ਼ਪੁਰ ਫਰੀਦਕੋਟ ਦੇ ਜ਼ਿਲ੍ਹੇ, ਇਹ ਅਸੀਂ ਸਾਰੇ ਹਲਕੇ ਜਥੇਦਾਰ ਸੰਤਾ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਏਰੀਏ 'ਚ ਤੁਸੀਂ ਕੰਮ ਕਰਨਾ। ਇਸ ਤਰ੍ਹਾਂ ਅਸੀਂ ਵੰਡ ਕੇ ਹਲਕਾ ਵਾਈਜ਼ ਕੰਮ ਕਰ ਰਹੇ ਹਾਂ। ਸੋ ਇਹਨਾਂ ਦਾ ਹੁਕਮ ਸੀ ਕਿ ਤੁਸੀਂ ਤੁਸੀਂ ਵੀ ਨਾਲ ਚੱਲਣਾ। ਸੋ ਮੈਂ ਅਸੀਂ ਸਾਰੇ ਰਲ ਕੇ ਤੁਹਾਡੇ ਬੇਨਤੀ ਕਰਦੇ ਹਾਂ ਕਿ ਕੋਈ ਇਕੱਲੇ ਰਾਈਆਂ ਵਾਲਾ ਪਰਿਵਾਰ ਜਾਂ ਸੁਖਰਾਜ ਸਿੰਘ ਜਾਂ ਬਰਾੜ ਸਾਹਿਬ ਜਾਂ ਹੋਰ ਸੱਜਣ ਬੈਠੇ ਨੇ, ਆਪਣੇ ਜਥੇਦਾਰ ਜੀ ਬੋਲ ਕੇ ਗਏ ਨੇ, ਇਹਨਾਂ ਦਾ ਕੰਮ ਨਹੀਂ ਹੈ ਇਕੱਲਿਆਂ ਦਾ। ਇਹ ਤਾਂ ਜੇ ਮੁਹਿੰਮ ਬਣੂਗੀ ਪੰਥਕ ਤਾਂ ਆਪਾਂ ਕਾਮਯਾਬ ਹੋਣਾ। ਆਪਣੀ ਲੜਾਈ ਬਹੁਤ ਵੱਡੇ ਲੋਕਾਂ ਨਾਲ ਹੈ ਜਿਨ੍ਹਾਂ ਕੋਲੇ ਅਥਾਹ ਪੈਸਾ। ਸ਼੍ਰੋਮਣੀ ਕਮੇਟੀ ਆ ਜਿਹੜੀਆਂ ਐਗਜ਼ੈਕਟਿਵਾਂ ਸ਼੍ਰੋਮਣੀ ਕਮੇਟੀ ਦੀਆਂ ਫੈਸਲੇ ਕਰਦੀਆਂ ਨੇ, ਸਾਨੂੰ ਇੰਨਾ ਸ਼ਰਮਿੰਦਗੀ ਆਉਂਦੀ ਹੈ ਜਦੋਂ ਫੈਸਲੇ ਪੜ੍ਹਦੇ ਆ ਐਗਜ਼ੈਕਟਿਵ ਦੇ, ਤੇ ਉਹ ਉਹ ਫੈਸਲੇ ਐਵੇਂ ਤਾਂ ਨਹੀਂ ਹੁੰਦੇ। ਇਹ ਸਾਡੇ ਐਗਜ਼ੈਕਟਿਵ ਦੇ ਮੈਂਬਰ ਵੀ ਸਾਰੇ ਉਹੋ ਜਿਹੇ ਨੇ। ਸਭ ਵਿਕਾਊ ਸੌਦਾ ਹੋ ਗਿਆ ਕੌਮ ਦਾ, ਇਹੋ ਜਿਹੇ ਹਾਲਾਤ ਹੋ ਗਏ। ਮੂਹਰੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣੀਆਂ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਉਮੀਦਵਾਰ ਹੋ ਉਹਨਾਂ ਨੂੰ ਵੋਟਾਂ ਪਾਇਓ, ਉਹਨਾਂ ਨੂੰ ਖੜੇ ਕਰਿਓ। ਅਸੀਂ ਵੀ ਇਹੀ ਸੋਚਾਂਗੇ, ਉਹੀ ਖੜੇ ਕਰਾਂਗੇ ਜਿਨ੍ਹਾਂ ਤੇ ਕੋਈ ਉਂਗਲ ਨਾ ਉੱਠਦੀ ਹੋਵੇ, ਜਿਹੜੇ ਵਿਕਣ ਵਾਲੇ ਨਾ ਹੋਣ, ਜਿਨ੍ਹਾਂ ਵਿੱਚ ਪੰਥਕ ਦਰਦ ਹੋਵੇ। ਔਰ ਜੋ ਵੀ ਧਿਰਾਂ ਨੇ ਇਹਨਾਂ ਤੋਂ ਬਿਨਾਂ ਪੰਥਕ 'ਚ ਜਿੰਨੀਆਂ ਵੀ ਧਿਰਾਂ ਨੇ, ਅਸੀਂ ਤੁਹਾਨੂੰ ਵਚਨ ਦਿੰਦੇ ਹਾਂ ਸਾਰੀਆਂ ਨੂੰ ਇਕੱਠੀਆਂ ਕਰਕੇ ਸ਼੍ਰੋਮਣੀ ਕਮੇਟੀ 'ਚ ਇੱਕ ਪਲੇਟਫਾਰਮ ਬਣਾ ਕੇ ਦੇਵਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਇੱਕ ਪਲੇਟਫਾਰਮ ਬਣਾਵਾਂਗੇ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਇੱਕ ਤਰ੍ਹਾਂ ਦਾ ਆਜ਼ਾਦ ਕਰਾ ਕੇ ਇਹੋ ਜਿਹੇ ਹੱਥਾਂ 'ਚ ਦਈਏ ਜਿੱਥੇ ਸਾਡੇ ਗਰੀਬ ਸਿੱਖਾਂ ਦੀ ਮਦਦ ਹੋਵੇ, ਸਾਡੀ ਐਜੂਕੇਸ਼ਨ ਦਾ ਹੱਲ ਹੋਵੇ, ਸਾਡੇ ਹਸਪੀਟਲ ਖੁੱਲ੍ਹਣ ਸਿੱਖਾਂ ਦੇ ਜਿੱਥੇ ਇਲਾਜ ਕਰਨੀ ਉਹ ਸਾਡੇ ਗਰੀਬ ਮਰ ਰਹੇ ਆ ਔਰ ਇੱਕ ਧੰਦਾ ਬਣ ਗਿਆ। ਸੋ ਬਹੁਤ ਚੀਜ਼ਾਂ ਨੇ ਕਰਨ ਵਾਲੀਆਂ, ਸਮਾਂ ਨਹੀਂ, ਔਰ ਸ਼੍ਰੋਮਣੀ ਕਮੇਟੀ ਕਰ ਸਕਦੀ ਹੈ। ਹਜ਼ਾਰਾਂ ਕਰੋੜ ਦੇ ਬਜਟ ਨੇ, ਸੋ ਕਿੱਧਰ ਜਾ ਰਹੇ ਨੇ, ਅਸੀਂ ਹੋਰ ਪਾਸੇ ਪੈਸੇ ਦੀ ਬਰਬਾਦੀ ਹੋ ਰਹੀ ਹੈ ਸਾਡੀ। ਸੋ ਪ੍ਰਬੰਧ ਚੰਗੇ ਹੱਥਾਂ 'ਚ ਦੇਣ ਲਈ, ਅਕਾਲੀ ਦਲ ਨੂੰ ਬਚਾਉਣ ਲਈ, ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਲਈ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਰਤੀ ਕਮੇਟੀ ਦਾ ਸਹਿਯੋਗ ਕਰੋ ਔਰ ਵੱਡੀ ਗਿਣਤੀ 'ਚ ਭਰਤੀ ਕਰਕੇ ਆਪਾਂ ਉਹਨਾਂ ਨੂੰ ਡੰਮੀ ਭਰਤੀ ਨਹੀਂ ਕਰਨੀ, ਆਪਾਂ ਸਹੀ ਭਰਤੀ ਕਰਨੀ ਹੈ। ਹਰ ਕਾਪੀ ਤੇ ਜਿਹੜੀ ਭਰਤੀ ਕਰਨੀ ਹੈ ਉਹਦੇ ਤੇ ਕੋਈ ਤੁਹਾਡਾ ਪਛਾਣ ਦਾ ਨਿਸ਼ਾਨ ਹੈ ਜਿਹੜਾ, ਚਾਹੇ ਉਹ ਵੋਟਰ ਕਾਰਡ ਹੈ, ਚਾਹੇ ਲਾਇਸੈਂਸ ਦਾ ਨੰਬਰ ਹੈ ਜਾਂ ਆਧਾਰ ਕਾਰਡ ਦਾ ਨੰਬਰ, ਉਹ ਜ਼ਰੂਰ ਪਾਉਣਾ। ਅਸੀਂ ਕੋਈ ਇਹ ਨਹੀਂ ਵੀ ਅਸੀਂ ਜਾਲੀ ਭਰਤੀ ਕਰਕੇ ਕੋਈ ਡਰਾਮਾ ਕਰਕੇ ਦਿਖਾਉਣਾ ਕਿਸੇ ਨੂੰ। ਅਸੀਂ ਜਦੋਂ ਘਰ 'ਚ ਜਾ ਕੇ ਕਿਸੇ ਦਾ ਪਛਾਣ ਨੰਬਰ ਲਵਾਂਗੇ, ਅਗਲਾ ਪੁੱਛੂਗਾ ਵੀ ਕਾਹਦੇ ਲਈ ਆਏ ਹੋ ਭਾਈ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਏ ਹਾਂ। ਅਗਲਾ ਵੀ ਆਉਣ ਵਾਲਾ ਮੂਹਰਲਾ ਵੀ ਕਹੇਗਾ ਕਿ ਹਾਂ ਜੀ ਸਾਡੀ ਭਰਤੀ ਕਰੋ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਸੋ ਸੋ ਇਸ ਕਰਕੇ ਇਸ ਭਾਵਨਾ ਨਾਲ ਤੁਹਾਨੂੰ ਬੇਨਤੀ ਹੈ ਕਿ ਅਸੀਂ ਕਈ ਵਾਰੀ ਸੋਚ ਲੈਂਦੇ ਹਾਂ ਕਿ ਸਾਡੇ ਕਰਿਆਂ ਕੀ ਹੋਣਾ, ਇਹ ਵੀਰੋ ਇਕੱਲੇ ਇਕੱਲੇ ਦੇ ਕਰੇ ਤੇ ਹੋਣਾ, ਇਕੱਲੇ ਕਰਿਆਂ ਤੇ ਸਾਡੇ ਵੀ ਕੁਛ ਨਹੀਂ ਹੋਣਾ ਫਿਰ ਇਸ ਤਰ੍ਹਾਂ ਦਾ। ਸੋ ਜੇ ਅੱਜ ਆਪਾਂ ਸਾਰੇ ਤੁਰਾਂਗੇ ਤਾਂ ਇਹ ਮਾਹੌਲ ਹੈ ਜਿਹੜਾ ਬਣਨਾ। ਮੈਂ ਤੁਹਾਨੂੰ ਕੱਲ੍ਹ ਦੀ ਗੱਲ ਕੱਲ੍ਹ ਸੁਣਾ ਰਿਹਾ ਸੀ, ਜਿਹੜੀ ਕੱਲ੍ਹ ਮੀਟਿੰਗ ਕਰਵਾਈ ਸੀ ਉਹਨਾਂ ਨੇ ਖਰੜ ਹਲਕੇ ਦੀ, ਘੱਟ ਤੋਂ ਘੱਟ ਵੀ ਜੇ ਮੈਂ ਆਪਾਂ ਨਿਰਪੱਖ ਕਰ ਕਰੀਏ ਹਜ਼ਾਰ ਤੋਂ ਉੱਪਰ ਬੰਦਾ ਸੀ ਉੱਥੇ। ਔਰ ਉਹ ਮੀਟਿੰਗ ਕਿਸੇ ਹਲਕਾ ਇੰਚਾਰਜ ਨੇ, ਲੀਡਰ ਨੇ ਨਹੀਂ ਸੀ ਕਰਵਾਈ, ਕੋਈ ਲੀਡਰ ਨਹੀਂ ਸੀ ਉੱਥੇ। ਉਹ ਸਿਰਫ ਇੱਕ ਲੋਕਲ ਪੰਥ ਦਰਦੀ ਲੋਕਾਂ ਨੇ ਇੱਕ ਗਿਆਰਾਂ ਮੈਂਬਰੀ ਕਮੇਟੀ ਬਣਾਈ ਆਪਦੀ, ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਔਰ ਪਿੰਡ ਪਿੰਡ ਜਾ ਕੇ ਸੁਨੇਹੇ ਲਾ ਕੇ ਇੱਕ ਮੀਟਿੰਗ ਕਰਵਾ ਕੇ ਉਹ, ਉਹ ਪ੍ਰੋਗਰਾਮ ਲਿਖਿਆ। ਸੋ ਇਸ ਕਰਕੇ ਇਸ ਤਰ੍ਹਾਂ ਦਾ ਮਾਹੌਲ, ਮੇਰੀ ਬੇਨਤੀ ਹੈ, ਤੁਸੀਂ ਅੱਜ ਆਗੂ ਸੱਜਣ ਬੈਠੇ ਹੋ ਫਰੀਦਕੋਟ ਦੇ, ਤੁਸੀਂ ਵੀ ਆਪਣੀ ਇੱਕ ਕਮੇਟੀ ਬਣਾ ਲਓ, ਗਿਆਰਾਂ ਮੈਂਬਰੀ, ਦਸ ਮੈਂਬਰੀ, ਪੰਜ ਮੈਂਬਰੀ, ਇੱਕੀ ਮੈਂਬਰੀ, ਜਿੰਨੀ ਵੀ ਤੁਸੀਂ ਮੁਨਾਸਬ ਸਮਝਦੇ ਹੋ। ਔਰ ਉਹ ਸਾਰੀ ਸੰਗਤ ਨੂੰ ਰੋਜ਼ ਨਹੀਂ ਇਕੱਠੇ ਹੋਣ ਦਾ, ਉਹ ਕਮੇਟੀ ਹਫ਼ਤੇ ਬਾਅਦ, ਚਾਰ ਪੰਜ ਦਿਨ ਬਾਅਦ ਇੱਥੇ ਫਰੀਦਕੋਟ ਇਕੱਠੀ ਹੋਵੇ ਔਰ ਉਹ ਜਾਇਜ਼ਾ ਵੀ ਲਵੇ ਕਿ ਭਰਤੀ ਕਿੰਨੀ ਕੁ ਹੋ ਗਈ, ਔਰ ਜਿੱਥੇ ਨਹੀਂ ਭਰਤੀ ਪਹੁੰਚਾ ਸਕੇ ਜਿਹੜੇ ਏਰੀਏ ਦੇ ਬੰਦੇ ਨੇ ਉਹ ਗਿਆਰਾਂ, ਉਹ ਚਾਰ ਪਿੰਡਾਂ ਦੀ, ਪੰਜ ਪੰਜ ਚਾਰ ਚਾਰ ਪਿੰਡਾਂ ਦੀ ਜ਼ਿੰਮੇਵਾਰੀ ਸਾਂਭ ਲੈਣ ਵੀ ਆਹ ਪੰਜ ਪਿੰਡ ਮੈਂ ਕਵਰ ਕਰ ਲੂੰਗਾ, ਤੁਸੀਂ ਕਰ ਲਓ, ਆਹ ਤੁਸੀਂ ਕਰ ਲਓ, ਤਾਂ ਕਿ ਭਰਤੀ ਆ ਜਿਹੜੀ ਹਰ ਘਰ ਤੱਕ ਸਾਡੀ ਪਹੁੰਚ ਹੋ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਭਰਤੀ ਸਾਡੀ ਹੋ ਰਹੀ ਹੈ। ਸੋ ਆਪਣਾ ਜਿਹੜਾ ਨਵਾਂ ਜਦੋਂ ਅਸੀਂ ਕੋਈ ਪੱਖ ਸ਼ੁਰੂ ਕਰਦੇ ਹਾਂ, ਸਾਡੇ ਕੋਲ ਉਹਨੇ ਸਾਧਨਾਂ ਦੀ ਵੀ ਘਾਟ ਹੁੰਦੀ ਹੈ, ਪੈਸੇ ਧੇਲੇ ਦੀ ਵੀ ਘਾਟ ਹੁੰਦੀ ਹੈ। ਉਹਨਾਂ ਲੋਕਾਂ ਨੇ ਹਜ਼ਾਰਾਂ ਕਰੋੜ ਰੁਪਈਏ ਕਮਾਏ ਹੋਏ ਨੇ, ਸਾਰਾ ਸੋਸ਼ਲ ਮੀਡੀਆ ਹੋਰ ਜੇ ਉਹ ਪ੍ਰਚਾਰ ਕਰਨ ਤੇ ਝੂਠਾ ਸੱਚਾ ਕਰਨ ਤੇ ਬਹੁਤ ਕੁਛ ਹੈ, ਪਰ ਸੰਗਤ ਦੇ ਮਨਾਂ ਵਿੱਚ ਉਹਨਾਂ ਲਈ ਨਫ਼ਰਤ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਕਮੇਟੀ ਲਈ ਸਤਿਕਾਰ ਹੈ। ਇਸ ਕਰਕੇ ਜਿੱਤ ਹੈ ਜਿਹੜੀ ਅਖੀਰ ਨੂੰ ਗੁਰੂ ਦੇ ਆਸ਼ੀਰਵਾਦ ਨਾਲ ਆਪਣੀ ਹੋਣੀ ਆ, ਪਰ ਉਹਦੇ ਲਈ ਮਿਹਨਤ ਔਰ ਲੜਾਈ ਆਪਾਂ ਨੂੰ ਲੜਨੀ ਪੈਣੀ ਹੈ। ਸੋ ਉਹਦੇ ਲਈ ਤੁਹਾਨੂੰ ਬੇਨਤੀ ਹੈ ਕਿ ਕਮੇਟੀ ਵੀ ਜ਼ਰੂਰ ਬਣਾਓ ਔਰ ਕਮੇਟੀ ਬਣਾ ਕੇ ਫਿਰ ਉਸ ਢੰਗ ਨਾਲ ਉਹਦਾ ਕੰਮ ਸ਼ੁਰੂ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਕਲ ਜੀ, ਇੱਕ ਬੇਨਤੀ ਕਰਨੀ ਸੀ। ਅਹ ਸੰਗਤ ਦੇ ਵਿੱਚ ਹੀ ਆਪਾਂ ਖੜੇ ਆ ਜੀ, ਸੰਗਤ ਦੀਆਂ ਹੀ ਭਾਵਨਾਵਾਂ ਸੀ, ਉੱਥੇ ਹੀ ਬੰਦੇ ਵਿੱਚ ਬੈਠੇ ਆ। ਜਿਹੜੀ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ, ਜਦੋਂ ਇੱਕ ਖੁਸ਼ਾਮਦੀ ਦਾ ਦੌਰ ਸੀ, ਸੁਖਬੀਰ ਦੇ ਬਾਰੇ ਕੋਈ ਬੋਲਦਾ ਨਹੀਂ ਸੀ, ਤੁਸੀਂ ਉਦੋਂ ਕਿਹਾ ਸੀ ਕਿ ਭਾਈ ਤੈਨੂੰ ਲੋਕ ਚਾਹੁੰਦੇ ਨਹੀਂ ਤੇ ਤੂੰ ਪਾਸੇ ਹੋ ਜਾ। ਹੁਣ ਜਦੋਂ ਤੁਸੀਂ ਉੱਥੇ ਬਾਈਟ ਦੇ ਰਹੇ, ਮੇਰਾ ਵੀ ਮੀਡੀਆ ਦਾ ਕੰਮ ਆ, ਮੈਂ ਵੀ ਬਾਈਟ ਲੈ ਸਕਦਾ, ਮੈਨੂੰ ਵਿਊ ਆਉਂਦੇ, ਪਰ ਸੰਗਤ ਕਹਿ ਰਹੀ ਸੀ ਕਿ ਇੱਕ ਤਾਂ ਰਿਪੋਰਟ ਜਿਹੜੀ ਜਨਤਕ ਕੀਤੀ ਜਾਵੇ, ਜਿਹੜੀ ਉਹ ਤੁਸੀਂ ਝੁੰਦਾ ਕਮੇਟੀ ਤੁਹਾਡੇ ਨਾਮ ਤੇ ਬਣੀ ਸੀ। ਦੂਜੀ, ਕੱਲ ਜਦੋਂ ਆਪਾਂ ਖਰੜ ਗਏ ਸੀ, ਉੱਥੇ ਸਾਡੇ ਜਥੇਦਾਰ ਸਾਹਿਬ ਵੀ ਬੋਲੇ ਸੀ, ਉਹ ਭੌਣ ਵਾਲੀ ਗੱਲ ਵੀ ਲੱਕੜ ਨੂੰ ਭੌਣ ਲੱਗ ਗਿਆ, ਜੇ ਆਪਾਂ ਨਵਾਂ ਘਰ ਪਾਉਣਾ ਤਾਂ ਆਪਾਂ ਨੂੰ ਉਹਦਾ ਧਿਆਨ ਰੱਖਣਾ ਪਊਗਾ ਵੀ ਜੇ ਆਪਾਂ ਘੌਣ ਵਾਲੀ ਲੱਕੜ ਹੀ ਪਾਲੀ ਤਾਂ ਮਕਾਨ ਡਿੱਗੂਗਾ। ਤਾਂ ਉੱਥੇ ਵੀ ਸੰਗਤ ਕਹਿ ਰਹੀ ਸੀ ਕਿ ਜਦੋਂ ਜਥੇਦਾਰ ਸਾਹਿਬਾਨ ਨੇ ਫੈਸਲਾ ਸੁਣਾਇਆ ਸੀਗਾ, ਜਿਹੜਾ ਦੋ ਦਸੰਬਰ ਦਾ ਦਿਨ ਆਇਆ, ਲੋਕਾਂ ਦੇ ਤਪਦੇ ਹਿਰਦੇ ਵੀਹ ਸਾਲ ਤੋਂ ਜਿਹੜੇ ਦੋ ਹਜ਼ਾਰ ਪੰਦਰਾਂ ਦੇ ਤਪਦੇ ਕੋਲ ਠੰਡ ਪਈ ਸੀ, ਤਾਂ ਉਦੋਂ ਇਕੱਲੇ ਸੁਖਬੀਰ ਨੂੰ ਨਹੀਂ ਕਿਹਾ ਸੀ, ਕੁਝ ਹੋਰ ਆਗੂ ਵੀ ਸੀ ਜਿਨ੍ਹਾਂ ਨੂੰ ਕਿਹਾ ਸੀ ਕਿ ਤੁਸੀਂ ਸਿੱਖਾਂ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੇ।
ਬਸ ਸਮ ਮੈਂ ਇੱਥੇ ਜਵਾਬ ਦੇ ਤੁਹਾਨੂੰ ਦੋ ਗੱਲਾਂ ਕਹੀਆਂ ਜੀ ਕਾਕਾ ਜੀ ਨੇ।
ਹਾਂਜੀ ਹਾਂਜੀ ਹਾਂਜੀ, ਇੱਥੇ ਹੀ ਦੇ ਦਿਓ। ਹਾਂ, ਬਹੁਤ ਬਹੁਤ ਮਿਹਰਬਾਨੀ।
ਸਵਾਲ ਬਹੁਤ ਵਧੀਆ ਹੈ ਕਿ ਜਿਹੜੀ ਲੀਡਰਸ਼ਿਪ, ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਰਹੇ ਹਾਂ, ਇਹ ਗੱਲ ਦਾ ਜਵਾਬ ਹੈ ਬਿਲਕੁਲ ਸਪਸ਼ਟ ਰੂਪ 'ਚ ਕਿ ਅਸੀਂ ਜਿਹੜੀ ਭਰਤੀ ਕਮੇਟੀ ਹੈ, ਕਮੇਟੀ ਨੇ ਕੌਮ ਨੂੰ ਉਹ ਲੀਡਰਸ਼ਿਪ ਦੇਣੀ ਹੈ। ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦੇ। ਉਹ ਲੀਡਰਸ਼ਿਪ ਜਿਹੜੀ ਕੁਰਬਾਨੀ, ਤਿਆਗ ਔਰ ਸੇਵਾ ਨੂੰ ਸਮਰਪਿਤ ਹੋਊਗੀ ਔਰ ਜਿਹਨੂੰ ਪੰਥ ਪ੍ਰਵਾਨ ਕਰੂਗਾ। ਤੁਸੀਂ ਦੇਖੋਗੇ ਤਿੰਨ ਮਹੀਨਿਆਂ ਨੂੰ, ਮੈਂ ਜਿਹੜੀ ਤੁਹਾਨੂੰ ਗੱਲ ਕਹਿ ਰਿਹਾ, ਜੇ ਪੰਥ ਪ੍ਰਵਾਨ ਨਹੀਂ ਕਰੂਗਾ ਫਿਰ ਤੁਸੀਂ ਸਾਨੂੰ ਉਲਾਂਭਾ ਦਿਓ ਵੀ ਇਹ ਕਿਹੋ ਜਿਹੇ ਬੰਦੇ ਸਾਡੇ ਮੱਥੇ ਮਾਰਤੇ। ਕੋਈ ਬੰਦਾ
ਬੋਲੇ ਸੋ ਨਿਹਾਲ।
ਸੋ ਇਸ ਕਰਕੇ ਤੁਹਾਨੂੰ ਇਸ ਗੱਲੋਂ ਭੋਰਾ ਵੀ ਉਲਾਂਭਾ ਨਹੀਂ ਆਊਗਾ। ਔਰ ਅਸੀਂ ਖੁਦ ਉਸ ਕਿਸੇ ਆਪ ਸਾਨੂੰ ਕਿਸੇ ਨੂੰ ਕਿਸੇ ਨੂੰ ਕੋਈ ਲਾਲਸਾ ਨਹੀਂ ਹੈ। ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਕੇ ਸਾਰਾ ਸੰਗਤ ਨੂੰ ਉਹ ਦੇਣਾ। ਜਿਹੜੀ ਤੁਸੀਂ ਗੱਲ ਕਰਦੇ ਹੋ ਰਿਪੋਰਟ ਦੀ, ਰਿਪੋਰਟ ਵੈਸੇ ਜਨਤਕ ਹੀ ਆ ਤੇ ਜਿਹੜੀਆਂ ਗੱਲਾਂ ਸੀ ਉਹ ਤੁਹਾਨੂੰ ਸਾਰੀਆਂ ਦੱਸੀ ਜਾ ਰਹੇ ਆ। ਵੈਸੇ ਵੀ ਅਸੀਂ ਇਹ ਮਨ ਬਣਾਇਆ ਕਮੇਟੀ ਨੇ ਕਿ ਅਸੀਂ ਕੋਈ ਪ੍ਰੋਪਰ ਕੁਛ ਸਮਾਂ ਜਿਸ ਦਿਨ ਅਸੀਂ ਸਾਰੇ ਇਕੱਠੇ ਹੋਏ ਉਹਨੂੰ ਸੰਗਤ ਨੂੰ ਸਾਰੀ ਜਾਣਕਾਰੀ ਉਹਦੀ ਦੇਵਾਂਗੇ। ਇਹ ਵੀ ਕੋਈ ਗੱਲ ਨਹੀਂ, ਕਿਉਂਕਿ ਉਹ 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 ਜਿਹੜੀ ਉਹ ਸੰਗਤ ਦੀਆਂ ਭਾਵਨਾਵਾਂ ਨੇ ਉਹ ਕੋਈ ਕਿਸੇ ਦੀਆਂ ਤਾਂ ਹੈ ਨਹੀਂ। ਜਦੋਂ ਅਸੀਂ ਲਿਖ ਕੇ ਦੇ ਸਕਦੇ ਆ ਫਿਰ ਸਾਨੂੰ ਦੱਸਣ ਤੇ ਕਹਿਣ 'ਚ ਤਾਂ ਕੋਈ ਹਰਜ ਨਹੀਂ। ਉਹ ਪਾਰਟੀ ਦਾ ਫੈਸਲਾ ਸੀ, ਜਦੋਂ ਅਸੀਂ ਪਾਰਟੀ ਦੇ ਵਿੱਚ ਸੀ ਤਾਂ ਪਾਰਟੀ ਦਾ ਫੈਸਲਾ ਸੀ ਕਿ ਰਿਪੋਰਟ ਹੈ ਜਿਹੜੀ ਜਨਤਕ ਨਹੀਂ ਕਰਨੀ। ਸੋ ਅਸੀਂ ਲਿਖ ਕੇ ਸਾਰੀਆਂ ਚੀਜ਼ਾਂ ਦਿੱਤੀਆਂ ਔਰ ਸਾਰਿਆਂ ਨੇ ਦੱਸੀਆਂ ਵੀ ਨੇ। ਸੋ ਜਦੋਂ ਅਸੀਂ ਤੁਹਾਨੂੰ ਕਲੀਅਰ ਹੀ ਕਹਿੰਦੇ ਹਾਂ, ਗੁਰੂ ਦੀ ਹਜ਼ੂਰੀ 'ਚ ਕਹਿੰਦੇ ਹਾਂ ਵੀ ਅਸੀਂ ਕਿਹਾ ਸੀ ਕਿ ਲੀਡਰਸ਼ਿਪ ਜਿਹੜੀ ਹੈ ਉਹ ਤਬਦੀਲ ਹੋਣੀ ਚਾਹੀਦੀ ਹੈ, ਲੀਡਰਸ਼ਿਪ ਦੀ ਤਬਦੀਲੀ ਬਿਨਾਂ ਕੌਮ ਦਾ ਗੁਜ਼ਾਰਾ ਨਹੀਂ ਹੈ। ਸੋ ਨਹੀਂ ਮੰਨੀ ਉਹਨਾਂ ਨੇ, ਉਹਨਾਂ ਦੀ ਮੌਜ ਹੈ, ਪਰ ਅਸੀਂ ਤੇਰਾਂ ਦੇ ਤੇਰਾਂ ਮੈਂਬਰਾਂ ਨੇ ਦਸਤਖਤ ਕਰਕੇ ਦਿੱਤੇ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।